ਠੀਕ ਹੈ, ਹੁਣ ਕਰ। ਵੀਡੀਓ ਕਰਦਾ। ਲਓ ਵੀ ਦੋਸਤੋ, ਸਪਰੇਅ ਕਰ ਰਹੇ ਹਾਂ। ਕੱਲ ਸਾਡਾ ਬਾਈ ਆਇਆ ਸੀਗਾ ਸਿੰਦਾ ਸਰਾਂ ਬੱਲੂਆਣਾ, ਤੇ ਉਹਨੇ ਜਦੋਂ ਆ ਕੇ ਦੇਖਿਆ ਤਾਂ ਜਿਹੜੀਆਂ ਫੁੱਲਾਂ ਦੀਆਂ ਦੋਸਤੋ ਇੱਕ ਨਿਸ਼ਾਨੀ ਇਹ ਆ ਵੀ ਖੇਤ ਆ ਕੇ ਜਿਹੜਾ ਨੇ ਨਰਮਾ ਕਿਸਾਨਾਂ ਨੇ ਬੀਜਿਆ, ਦੇਖਿਆ ਕਰਨ ਵੀ ਜਿਹੜੇ ਫੁੱਲ ਆ ਉਹਦੇ 'ਚ ਭਮੀਰੀ ਜੀ ਬਣਦੀ ਹੁੰਦੀ, ਫੁੱਲ ਮੁੜ ਜਾਂਦਾ ਉੱਤੋਂ, ਤੇ ਉਹਦੇ 'ਚ ਸੁੰਡੀ ਜ਼ਰੂਰ ਹੁੰਦੀ ਹੈ। ਪਹਿਲਾਂ ਇਹ ਚਿੱਟੀ ਹੁੰਦੀ ਆ, ਬਾਅਦ 'ਚ ਗੁਲਾਬੀ ਬਣ ਜਾਂਦੀ ਹੈ ਉਹਦੇ 'ਚੋਂ ਹੀ, ਚਿੱਟੀ ਤੋਂ ਹੀ, ਤੇ ਫਿਰ ਉਹ ਨੁਕਸਾਨ ਕਰਦੀ ਹੈ। ਤਾਂ ਕਰਕੇ ਉਹਨਾਂ ਨੇ ਕਿਹਾ ਵੀ ਤਿੰਨ ਚਾਰ ਲਗਾਤਾਰ ਸਪਰੇਹਾਂ ਕਰੋ। ਤੇ ਮੇਰੀ ਜ਼ਿਲ੍ਹਾ ਜਿਹੜਾ ਖੇਤੀਬਾੜੀ ਅਫਸਰ ਆ ਜ਼ਿਲ੍ਹੇ ਦਾ, ਤੇ ਜਗਦੀਸ਼ ਸਿੰਘ ਜੀ ਨਾਲ ਵੀ ਗੱਲ ਹੋਈ ਸੀ, ਉਹਨਾਂ ਦਾ ਵੀ ਸੁੰਡੀ ਤਾਂ ਇਹ ਕੋਈ ਸਪਰੇਹਾਂ ਤੁਸੀਂ ਜਿਹੜੇ ਛੱਡ ਦਿੰਦੇ ਆ ਉਹਦੇ ਕਰਕੇ ਬਣਦੀਆਂ, ਵੀ ਸਪਰੇਹਾਂ ਲਗਾਤਾਰ ਕਰਨੀਆਂ ਚਾਹੀਦੀਆਂ ਆ। ਹੁਣ ਤੁਹਾਨੂੰ ਚਾਰ ਸਪਰੇਹਾਂ ਕਰਨੀਆਂ, ਲਗਾਤਾਰ ਕਰੋ। ਤੇ ਤਾਂ ਕਰਕੇ ਮੈਂ ਅੱਜ ਫਿਰ ਹੁਣ ਆ ਜਿਹੜੀਆਂ ਸਪਰੇਅ ਲੈ ਕੇ ਆਇਆ ਤੇ ਸਪਰੇਅ ਕਰਨ ਲੱਗਿਆ, ਤਾਂ ਕਰਕੇ ਵੀ ਜਿਹੜੀ ਸੁੰਡੀ ਤੇ ਕੋਈ ਕੰਟਰੋਲ ਹੋ ਸਕੇ। ਜੇ ਨਾ ਕੰਟਰੋਲ ਹੋਇਆ ਤਾਂ ਫਿਰ ਵੇਖੋ ਅੱਗੇ ਪਹਿਲਾਂ ਫਸਲਾਂ ਖਰਾਬ ਹੁੰਦੀਆਂ। ਤੇ ਐਤਕੀ ਵੈਸੇ ਫਸਲ ਨਰਮੇ ਦੀ ਬਹੁਤ ਵਧੀਆ, ਤੇ ਅਸੀਂ ਇੱਕ ਵਾਰੀ ਨਰਮਾ ਚੁੱਕ ਲਿਆ, ਵਧੀਆ ਝਾੜ ਆ ਉਹਦਾ ਨਰਮੇ ਦਾ ਵੀ, ਵੈਸੇ ਵਧੀਆ ਚੁੱਕ ਕੇ ਲਗਾਏ ਅਸੀਂ, ਫੁੱਟ ਵੀ ਬਹੁਤ ਸੋਹਣਾ। ਤਾਂ ਕਰਕੇ ਅੱਜ ਅਸੀਂ ਆ ਜਿਹੜਾ ਅੱਖਾਂ 'ਚ ਇਹ ਜ਼ਿਆਦਾ ਪੈ ਹਵਾ ਕਰਕੇ ਨਾ ਇਹ ਪੈ ਜਾਂਦਾ ਸੀ, ਤਾਂ ਕਰਕੇ ਕਾਲੀ ਐਨਕ ਲਾਈ। ਨਾ ਕਿ ਵੀ ਕਾਲੀ ਐਨਕ ਲਾ ਕੇ ਥੱਲੇ ਕਮੈਂਟ ਕਰੀ ਚੱਲੋ ਵੀ ਸਪਰੇਅ ਥੋੜਾ ਕਰੇਗਾ, ਕਾਲੀ ਐਨਕ ਲੱਗੀ ਹੈ। ਇਹ ਤਾਂ ਲਾਈ ਹੈ ਕਿਉਂਕਿ ਮੇਰੇ ਦੋਨੇ ਅੱਖਾਂ ਦੀ ਨਿਗਾਹ ਬਣੀ ਹੈ, ਤੇ ਇਹਦੇ ਕਰਕੇ ਮੈਂ ਐਨਕ ਲਾ ਕੇ ਵੀ ਅੱਖਾਂ 'ਚ ਨਾ ਪਏ, ਫਿਰ ਮੇਰਾ ਅੱਖਾਂ ਦਾ ਨੁਕਸਾਨ ਹੁੰਦਾ। ਤਾਂ ਕਰਕੇ ਅੱਜ ਮੈਂ ਸ਼ੁਰੂਆਤ ਕਰਦਾ। ਤੇ ਦੋਸਤੋ ਜ਼ਰੂਰ ਆਪਣੇ ਖੇਤਾਂ 'ਚ ਜਦੋਂ ਗੇੜਾ ਮਾਰਦੇ ਆ ਤੇ ਫੁੱਲ ਗੁੱਡੀ ਫੁੱਲ ਦੇਖ ਲਿਆ ਕਰੋ, ਜਿਹੜਾ ਫੁੱਲ ਮੁੜਿਆ ਜਿਹਾ ਹੋਵੇ, ਉੱਤੋਂ ਬੰਦ ਹੋਇਆ ਹੋਵੇ, ਭਮੀਰੀ ਜੀ ਬਣੀ ਹੋਵੇ, ਤੇ ਸਮਝ ਲਓ ਵੀ ਉਹਦੇ 'ਚ ਸੁੰਡੀ ਆ। ਤੇ ਲਗਾਤਾਰ ਉਹਨਾਂ ਨੇ ਕਿਹਾ ਵੀ ਸਸਤੀ ਜੀ, ਬਾਹਲੀਆਂ ਮਹਿੰਗੀਆਂ ਸਪਰੇਹਾਂ ਕਰਨ ਦੀ ਲੋੜ ਨਹੀਂ, ਸਸਤੀ ਕੋਈ ਸਪਰੇਅ ਲਿਆ ਕੇ। ਤੇ ਹੁਣ ਮੈਂ ਵੀ ਲਿਆਇਆ, ਤਿੰਨ ਵਾਰੀ ਕਰਨੀ ਆ ਹੁਣ ਮੈਂ ਜਿਹੜੀ ਇੱਕ ਲੈ ਕੇ ਆਇਆ। ਤੇ ਉਹਦੇ ਕਰਕੇ ਦੋਸਤੋ ਇਹ ਸਪਰੇਹਾਂ ਦਾ ਆਹ ਟਾਈਮ ਹੀ ਹੈ ਜਿਹੜਾ ਜ਼ਿਆਦਾ, ਹੁਣ ਦੋ ਤਿੰਨ ਸਪਰੇਹਾਂ ਜ਼ਰੂਰ ਕਰਨੀਆਂ। ਜਦੋਂ ਆਪਾਂ ਕਈ ਵਾਰੀ ਆਹ ਟਾਈਮ ਤੇ ਆ ਕੇ ਚੁੱਪ ਕਰ ਜਾਂਦੇ ਆ। ਵੈਸੇ ਹੁਣ ਫੁੱਲ ਬਹੁਤ, ਫੁੱਲ ਗੁੱਡੀ ਵੀ ਹੁਣ ਉਤਰਦੀ ਆਉਂਦੀ ਆ ਤੇ ਉਹਨੇ ਪੱਕਣਾ ਵੀ ਆ। ਤਾਂ ਕਰਕੇ ਜਿਹੜੇ ਟਿੰਡਿਆਂ 'ਚ ਗੁਲਾਬੀ ਸੁੰਡੀ ਨਾ ਬਣੇ, ਤੇ ਇੱਕ ਹਰਾ ਤੇਲਾ ਤੇ ਚਿੱਟਾ ਤੇਲਾ ਵੀ ਹੈਗਾ, ਪੱਤੇ ਦੇ ਥੱਲੇ ਦੇਖ ਲਿਆ ਕਰੋ, ਹਰਾ ਤੇ ਚਿੱਟਾ ਤੇਲਾ ਵੀ ਆ। ਤੇ ਸਪਰੇਅ ਜ਼ਰੂਰੀ ਆ ਦੋਸਤੋ, ਜ਼ਰੂਰ ਕਰੋ। ਸੋ ਮੈਂ ਹੁਣ ਇਹ ਸਪਰੇਅ ਤਾਂ ਕਰਕੇ ਕਰਨ ਲੱਗਿਆ ਕਿ ਜਿਹੜੀ ਸਪਰੇਅ ਤੋਂ ਇਹ ਜਿਹੜੀ ਇਹਦਾ ਕੰਟਰੋਲ ਹੋ ਸਕੇ ਜਿਹੜਾ ਆਪਣਾ ਸੁੰਡੀ ਦਾ। ਸੋ।